ਨੂੰ ਮੇਰਾ ਪੁੱਤ।
ਤੂੰ ਵੀ ਮੇਰਾ ਪੁੱਤ।
ਓਏ।
ਉਹ ਕਾਹਦਾ ਰੌਲਾ ਪਈ ਜਾਂਦਾ?
ਕੀ ਗੱਲ ਹੋਈ?
ਮੈਂ ਵੀ ਤੈਨੂੰ ਪੁੱਤ ਕਹੀ ਜਾਂਦਾ, ਤੂੰ ਮੋਹਰਿਓਂ ਮੈਨੂੰ ਪੁੱਤ ਕਹੀ ਜਾਂਦਾ।
ਫੇਰ?
ਇਹ ਰੌਲਾ ਹੀ ਰਹਿ ਗਿਆ।
ਰੌਲਾ ਕਾਹਦਾ ਆ?
ਕਿੱਦਾਂ?
ਹੁਣ ਤਾਂ ਸਾਰਿਆਂ ਨੂੰ ਪਤਾ ਲੱਗ ਗਿਆ।
ਕਿੱਦਾਂ?
ਆਪਾਂ ਦੋਏ ਹਰਾਮ ਦੇ ਆ।
ਕਿਆ ਬਾਤ ਹੈ ਤੁਹਾਡੀ!
ਨਾਲ ਬਣਾ ਲੈ।
ਕੀ ਗੱਲ ਹੋਈ?
ਹੈਂ?
ਕਾਹਦੇ ਲਈ ਯਾਦ ਕੀਤਾ?
ਯਾਰ, ਤੇਰੀ ਲੋੜ ਪੈ ਗਈ।
ਲੋੜ ਪੈ ਗਈ ਤਾਂ ਹੀ ਤੁਸੀਂ ਸੱਦਿਆ।
ਤਿੰਨ ਚਾਰ ਚੀਜ਼ਾਂ ਆ ਗਈਆਂ।
ਅੱਛਾ।
ਸਾਡੇ ਮੁਲਕ ਦੀਆਂ ਹੈ ਨਹੀਂ।
ਸਾਡੇ ਮੁਲਕ ਦੀਆਂ ਹੈ ਨਹੀਂ ਗੀਆਂ।
ਕਿਸੇ ਬਾਹਰਲੇ ਮੁਲਕ ਤੋਂ ਆ ਗਈਆਂ। ਤੋਰ ਨਾਲ ਤੋਰ ਨਹੀਂ ਰਲਦੀ।
ਅੱਛਾ।
ਅਕਲ ਨਾਲ ਅਕਲ ਨਹੀਂ ਰਲਦੀ, ਸ਼ਕਲ ਨਾਲ ਸ਼ਕਲ ਨਹੀਂ ਰਲਦੀ, ਸੂਟ ਨਾਲ ਸੂਟ ਨਹੀਂ ਰਲਦਾ।
ਹਾਂ। ਸਾਡੇ ਨਾਲ ਕੁਝ ਵੀ ਨਹੀਂ ਰਲਦਾ। ਉਹ ਥੁੱਕ ਨਾਲ ਥੁੱਕ ਤਾਂ ਰਲਦਾ ਹੋਊ।
ਥੁੱਕ ਮਾਮਾ ਉੱਤੇ ਧੱਕੇ ਨਾਲ ਹੀ ਰਲਾ ਦੇ।
ਹਾਂ, ਤੂੰ ਦੋਹਾਂ ਨੇ ਜਾਣਾ ਖਾਧੀ ਆ।
ਜਦ ਵੇਲੇ ਮੈਂ ਇੱਕ, ਦੋ, ਤਿੰਨ ਕਹਿਣਾ।
ਫੇਰ?
ਮੇਰੀ ਪਛਾਣ ਚ ਉਹਨਾਂ ਦਾ ਸਾਂਗ, ਭੋਲੇਨਾਥ ਭੋਲੇ ਭੰਡਾਰਾ ਜੀ ਦਾ ਸਾਂਗ।
ਜੈ ਹੋ, ਜੈ ਹੋ।
ਜੈ ਹੋ।
ਸ੍ਰਿਸ਼ਟੀ ਦੇ ਮਾਲਕ ਕੈਲਾਸ਼ ਪਰਬਤ ਦੇ ਬਾਲੀ, ਨਾਲ ਮਾਤਾ ਗੌਰਜਾ ਜੀ ਆਏ ਆ।
ਜੈ ਹੋ।
ਜਿਸ ਵੀ ਮੱਥਾ ਟੇਕ।
ਭੋਲੇ ਮਹਾਦੇਵ, ਆ ਬ੍ਰਹਮਾ ਭੋਲੇ ਮਹਾਦੇਵ।
ਬੋਲੇ ਮਹਾਦੇਵਾ, ਹੁਣ ਕਿਹੜੀ ਗੱਲ ਆ?
ਮਹਾਦੇਵ ਸਦਾ ਸ਼ਿਵ ਬੋਲੇ ਮਹਾਦੇਵਾ, ਬੋਲੇ ਮਹਾਦੇਵ ਸਦਾ ਸ਼ਿਵ ਬੋਲੇ ਮਹਾਦੇਵਾ।
ਕਿਹੜੀ ਗੱਲ ਹੈ?
ਆਉ ਗਣੇਸ਼ ਸਦਾ ਸ਼ਿਵ ਮਾਤਾ।
ਆਦਿ ਗਣੇਸ਼ ਸਰਸਵਤੀ ਮਾਤਾ।
ਆਉ ਗਣੇਸ਼ ਸਦਾ ਸੀਸ ਨਗ ਚੰਡਨ ਕਾ ਕਹੈ।
ਸੀਸ ਨਗ ਚੰਡਨ ਕਾ ਕਹੈ।
ਇਹ ਅੱਕ ਧਤੂਰਾ ਵੀ ਮਗਸ਼ਾਲਾ।
ਅੱਕ ਧਤੂਰਾ ਵੀ ਮਗਸ਼ਾਲਾ।
ਜੋ ਸਿਮਰੋ ਸੁ ਸੁ ਰੇ ਬ੍ਰਹਮਾ ਜੀ ਬੋਲੇ ਮਹਾਦੇਵਾ, ਬੋਲੇ ਮਹਾਦੇਵਾ।
ਬੋਲੇ ਮਹਾਦੇਵਾ।
ਬੋਲੇ ਮਹਾਦੇਵ
ਸਦਾ ਸ਼ਿਵ ਭੋਲੇ ਮਹਾਦੇਵਾ, ਬੋਲੇ ਮਹਾਦੇਵ ਸਦਾ।
3 वर्ष की होली गौर जा।
3 वर्ष की ਹੋਈ ਗੌਰ ਜਾ।
ਲੋਕੀ ਕੀ ਖਬਰ ਕਰੇ।
ਲੋਕੀ ਕੀ ਖਬਰ ਕਰੇ।
4 वर्ष की होली गौर ਜਾ।
4 वर्ष ਕੀ ਹੋਈ ਗੌਰ ਜਾ।
6 वर्ष की ਹੋਈ ਗੌਰ ਜਾ।
6 वर्ष ਕੀ ਹੋਈ ਗੌਰ ਜਾ।
ਰਾਜਾ ਮਨ ਮੇਂ ਸੋਚ ਕਰੇ।
ਜਗ੍ਹਾ ਮਿਲਦੀ ਹੈ, ਉੱਥੇ ਬੈਠ ਜਾਓ, ਬਹੁਤ ਮਿਹਰਬਾਨੀ, ਸ਼ੁਕਰੀਆ।
हनुमान गति आए, हनुमान गति आए, हनुमान गति आए, हनुमान गति आए। ਹਨੂਮਾਨ ਗਤੀ ਆਏ, ਹਨੂਮਾਨ ਗਤੀ ਆਏ, ਹਨੂਮਾਨ ਗਤੀ ਆਏ, ਹਨੂਮਾਨ ਗਤੀ ਆਏ, ਹਨੂਮਾਨ ਗਤੀ ਆਏ। ਅਜੀ ਨੇ ਭੂਤ ਮਹਾਬਲਕਾਰੀ। ਅਜੀ ਨੇ ਭੂਤਾ, ਅਜੀ ਨੇ ਭੂਤ ਮਹਾਬਲਕਾਰੀ। ਸਾਰੀ ਲੰਕਾ ਪਰ ਤੇਰਾ ਟੇਕਾ। ਸਾਰੀ ਲੰਕਾ ਪਰ ਤੇਰਾ ਟੇਕਾ।
ਸਾਰੀ ਲੰਕਾ ਪਰ ਤੇਰਾ ਟੇਕਾ।
ਜੈ ਹਨੂਮਾਨ ਬਲ ਬਲਕਾਰੇ।
ਜੈ ਹਨੂਮਾਨ ਬਲ ਬਲਕਾਰੇ, ਜੈ ਹਨੂਮਾਨ ਬਲ ਬਲਕਾਰੇ, ਜੈ ਹਨੂਮਾਨ ਬਲ ਬਲਕਾਰੇ, ਜੈ ਹਨੂਮਾਨ ਬਲ ਬਲਕਾਰੇ।
ਜੈ ਹਨੂਮਾਨ ਬਲ ਬਲਕਾਰੇ, ਜੈ ਹਨੂਮਾਨ ਬਲ ਬਲਕਾਰੇ।
ਜੈ ਹਨੂਮਾਨ ਬਲ ਬਲਕਾਰੇ, ਜੈ ਹਨੂਮਾਨ ਬਲ ਬਲਕਾਰੇ।
ਜੈ ਹਨੂਮਾਨ। ਕਾਲੀ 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 ਤੇਰਾ ਬਾਣ ਜਾਵੇ।
ਇਹ ਆਪ ਜੀ ਦੇ ਨਗਰੀ ਦੀ ਐਲ ਬਲਾ ਫੂਕ ਕੇ ਸੁਆਹ ਕਰ ਦਿੱਤੀ।
ਸੁਆਹ ਕਰ ਦਿੱਤੀ ਹੈ।
ਇਹ ਮਹਾਰਾਜ ਬਾਬਾ ਬੋਲਾ ਜੀ ਨੇ ਟੇਕ ਲਓ ਮੱਥਾ। ਨਗਰੀ ਦਾ ਭਲਾ, ਜੀਆਂ ਜੰਤ ਦਾ ਭਲਾ, ਮਾਲ ਪਸ਼ੂ ਦਾ ਭਲਾ, ਬਾਲ ਬੱਚਿਆਂ ਦਾ ਭਲਾ ਕਰੀਂ। ਏ ਬਾਬਾ ਬੋਲਾ ਜੀ ਸੱਚੀ ਸਰਕਾਰ, ਚੜ੍ਹਦੀ ਕਲਾ ਕਰੀਂ। ਮਿਹਰ ਕੀ।
ਦਰਬਾਰ ਕੀ, ਦਰਬਾਰ ਕੀ, ਦਰਬਾਰ ਕੀ।
ਦਲ, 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 ਦਲ। ਦਲ, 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 ਦਲ।
ਦਲ ਦਲ ਹੁੰਦੀ ਆ ਰਹੀ ਹੈ। ਉੱਪਰ ਧਿਆਨ ਨਾਲ ਭਾਜੀ, ਉੱਪਰ ਛਤਰੀ ਫਸ ਗਈ।
ਦਲ, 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 ਦਲ।
ਮਹਾਰਾਜ, ਜੈ ਸੱਚੀ ਸਰਕਾਰ, ਬਾਬਾ ਸਿੱਧ ਚਾਨੋ ਜੀ ਦਾ।
ਘੁੰਮ ਜਾਓ, ਘੁੰਮ ਜਾਓ, ਘੁੰਮ ਜਾਓ, ਘੁੰਮ ਜਾਓ, ਘੁੰਮ ਜਾਓ। ਹੌਲੀ, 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 ਹੌਲੀ।
ਲਹਿੰਦੇ ਪਾਸੇ ਨੂੰ।
ਲਹਿੰਦੇ ਪਾਸੇ ਨੂੰ ਮੂੰਹ ਕਰਕੇ ਰੱਖ ਦਿਓ। ਹੌਲੀ ਹੌਲੀ ਪਿਆਰ ਨਾਲ ਗੋਡੜੀ ਲਵਾ ਕੇ ਥੱਲੇ ਰੱਖ ਦਿਓ, ਸਰਕਾਰਾਂ ਦੀ ਸਵਾਰੀ ਆਈ ਹੈ। ਜਿਹੜੇ ਮੇਰੇ ਵੀਰਾਂ ਨੇ ਸਾਂਗ ਚੁੱਕਿਆ, ਨਾਲ ਨੂੰ ਹੋ ਕੇ ਬਹਿ ਜਾਓ।
ਦੇਖ ਲਓ ਹੌਲੀ ਹੌਲੀ ਮੱਥਾ ਸੰਗਤ, ਵੱਡਾ ਸਾਂਗ, ਹਸਤ ਬਲੀ, ਬਲੀਆਂ ਦੇ ਬਲੀ, ਚੰਡੂਰ ਪਹਿਲਵਾਨ ਬਾਬਾ ਸਿੱਧ ਬਲੀ ਜੀ ਦਾ ਵੱਡਾ।
ਥੋੜੀਆਂ ਥੋੜੀਆਂ ਸੰਗਤਾਂ ਪਿੱਛੇ ਨੂੰ ਹੋ ਜਾਓ।
ਹਾਥੀ ਦੀ
ਲੋ ਜੀ, ਸਾਧ ਸੰਗਤ ਜੀ, ਜਿਹਨਾਂ ਬੇਨਤੀਆਂ ਕਰਾਉਣੀਆਂ, ਉਹ ਅਰਦਾਸਾਂ ਬੇਨਤੀਆਂ ਕਰਾ ਸਕਦੇ ਆ ਸਾਡੇ ਭਗਤ ਜੀ। ਦੇਖ ਲਓ ਮੱਥਾ, ਮੌਕਾ ਹੀ ਆ। ਇਹ ਬੜੇ ਜਿਹੜੇ ਵੀ ਸੰਗਤਾਂ ਦੂਰੋਂ ਨੇੜਿਓਂ ਚੱਲ ਕੇ ਆਈਆਂ, ਰਿਸ਼ਤੇਦਾਰ ਚੱਲ ਕੇ ਆਏ ਇਸ ਨਗਰ ਤੇ, ਉਹਨਾਂ ਦਾ ਵੀ ਭਲਾ ਕਰਨਾ ਬਾਬਾ ਜੀ। ਆ ਜਾਓ, ਆ ਜਾਓ। ਇੱਧਰ ਆ ਜਾਓ। ਵਿਦਿਆ ਕਰਨ, ਉਧਰ ਤੁਸੀਂ ਤੁਰ ਪੈਣਾ। ਹੋਰ ਇੱਕ ਬੇਨਤੀ ਹੈ, ਜਿਹੜਾ 18 ਸਾਲ ਤੋਂ ਥੱਲੇ ਥੱਲੇ ਬੱਚਾ ਹੈ, ਕੋਈ ਵੀ ਬੜੇ ਸਾਂਗ ਦੇ ਮਗਰ ਨਾ ਜਾਵੇ। ਹੋਰ ਇੱਕ ਬੇਨਤੀ ਹੈ, ਜਿਨ ਭਲਾ ਕਰ ਦਿਓ ਨਗਰ ਦਾ ਬਾਬਾ ਜੀ, ਇਸ ਨਗਰ ਤੇ ਆਏ ਆ, ਇੱਲ ਬਲਾ ਦੂਰ ਕਰ ਦਿਓ। ਤੁਹਾਡੇ ਅੱਗੇ ਅਰਦਾਸਾਂ ਬੇਨਤੀਆਂ ਸੰਗਤਾਂ ਨੇ ਕੀਤੀਆਂ। ਭਲਾ।
ਲਾਓ ਜੈਕਾਰਾ।
ਜੈਕਾਰਾ ਬਾਬਾ ਸਿੱਧ ਚੰਦ ਬਲੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜਿੰਨੀ ਸੰਗਤ ਹੈ, ਉਨੀ ਆਵਾਜ਼ ਨਹੀਂ ਆਈ। ਗੂੰਜਣਾ ਚਾਹੀਦਾ, ਗੂੰਜਣਾ।
ਜੈਕਾਰਾ ਬਾਬਾ ਸਿੱਧ ਚੰਦ ਬਲੀ ਦਾ। ਦਰਬਾਰ ਕੀ, ਸਫੈਦੇ ਵਾਲੀ ਸਰਕਾਰ ਕੀ, ਸਫੈਦੇ ਵਾਲੀ ਸਰਕਾਰ ਕੀ।
ਹੌਲੀ ਭਾਜੀ, ਹੌਲੀ, ਹੌਲੀ, ਹੌਲੀ। ਆਹ ਸਾਡੇ ਜਿਹੜਾ ਸੇਵਾਦਾਰ ਹੈ ਮੂਹਰੇ, ਇਹਦਾ ਵੀ ਧਿਆਨ ਰੱਖਣਾ, ਜੋ ਇਹ ਕਰਦਾ ਉਹਦੇ ਹਿਸਾਬ ਨਾਲ ਚੱਲਿਓ। ਬੱਚਾ ਨਾ ਕੋਈ ਵੀ ਮਗਰ ਜਾਵੇ, 18 ਸਾਲ ਤੋਂ ਥੱਲੇ ਥੱਲੇ ਜਿਹੜਾ। ਬਹੁਤ ਬਹੁਤ ਸਾਰੇ ਨਗਰ ਨਾ ਸੱਚੀ ਸਰਕਾਰ ਬਾਬਾ ਸਿੱਧ ਚੰਦ ਬਲੀ ਜੀ ਤੁਹਾਡਾ ਇੱਥੇ ਆਉਣ ਤੇ welcome ਕੀਤਾ।